ਸੋ ਹਰਜਿੰਦਰ ਸਿੰਘ ਦੋਸਤੋ, ਜਿਹੜਾ ਆਪਣਾ ਪੰਜਾਬੀ ਮੁੰਡਾ ਅਮਰੀਕਾ ਦੇ ਵਿੱਚ ਫੜਿਆ ਗਿਆ, ਜਿਸ ਦੇ ਕੋਲੋਂ ਐਕਸੀਡੈਂਟ ਹੋ ਗਿਆ ਤੇ ਤਿੰਨ ਲੋਕਾਂ ਦੀ ਜਿਹੜੀ ਮੌਤ ਹੋ ਗਈ ਸੀ, ਉਸ ਦੀ ਪਹਿਲੀ ਪੇਸ਼ੀ ਸੀਗੀ ਕੱਲ੍ਹ ਅਦਾਲਤ ਦੇ ਵਿੱਚ। ਤਾਂ ਬਹੁਤ ਵੱਡੀ ਗੱਲ ਆ ਕਿ ਉਸ ਦੇ ਉੱਤੇ ਛੇ ਚਾਰਜਸ ਲਗਾਏ ਗਏ ਆ। ਇੱਕ ਹੋਰ ਉੱਤੇ ਚਾਰਜ ਲਾਇਆ ਗਿਆ ਹੈ ਕਿ ਉਸਨੇ ਕਿਸੇ ਨੂੰ ਪਹਿਲਾਂ ਮਾਰਨ ਦੀ ਕੋਸ਼ਿਸ਼ ਕੀਤੀ। ਬਾਕੀ ਜਿਹੜੀ ਇੱਕ ਪਟੀਸ਼ਨ ਚੱਲਦੀ ਪਈ ਹੈ ਇਸ ਮੁੰਡੇ ਦੇ ਲਈ, ਹਾਲਾਂਕਿ ਬਹੁਤ ਲੋਕਾਂ ਨੇ ਉਸ ਦੇ ਉੱਤੇ ਸਾਈਨ ਕਰਤੇ ਆ, ਪਰ ਜੱਜ ਦੇ ਕਹਿਣ ਦੇ ਅਨੁਸਾਰ ਮੁੰਡੇ ਨੂੰ 45 ਸਾਲ ਦੀ ਹੀ ਸਜ਼ਾ ਹੋਊਗੀ, ਕਿਉਂਕਿ ਇਸ ਦੇ ਵਿੱਚ ਕੋਈ ਵੀ ਉਸ ਨੂੰ ਛੋਟ ਨਹੀਂ ਦਿੱਤੀ ਜਾਊਗੀ। ਇੱਕ ਸਰਕਾਰੀ ਵਕੀਲ ਵੀ ਮੁੰਡੇ ਨੂੰ ਦਿੱਤਾ ਜਾਊਗਾ। ਸੁਣੋ ਕੀ ਕਿਹਾ ਪਹਿਲੀ ਪੇਸ਼ੀ ਦੇ ਉੱਤੇ ਜੱਜ ਨੇ ਤੇ ਹਰਜਿੰਦਰ ਸਿੰਘ ਨੇ, ਦੇਖੋ।
ਤੁਸੀਂ ਚਾਹੁੰਦੇ ਹੋ ਕਿ ਤੇ ਜਿਹੜਾ ਇੱਥੇ ਤੁਹਾਡੇ ਨਾਲ ਦੂਸਰਾ ਬੰਦਾ ਬੈਠਾ ਹੋਇਆ ਹੈ, ਇਹ ਤੁਸੀਂ ਚਾਹੁੰਦੇ ਹੋ ਤੁਹਾਡੇ ਵਾਸਤੇ ਉਹ ਵਕੀਲ ਕਰੇ ਤੁਹਾਡੇ ਵਾਸਤੇ ਅੱਜ? ਸਿੰਘ ਜੀ, ਉਹ ਕਹਿੰਦੇ ਆ ਕਿ ਨਾ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਕੋਈ ਪ੍ਰਾਈਵੇਟ ਵਕੀਲ ਕਰ ਸਕਦੇ ਹੋ ਅਗਲੀ ਵਾਰੀ, ਲੇਕਿਨ ਮੇਰਾ ਤੁਹਾਨੂੰ ਇਸ ਵਾਸਤੇ ਮਸ਼ਵਰਾ ਹੈਗਾ ਕਿ ਇਸ ਵੇਲੇ ਤੁਸੀਂ ਸਾਡੇ ਆਫਿਸ ਦੇ ਵੱਲੋਂ ਨਾ ਇੱਕ ਵਕੀਲ ਕਰ ਲਵੋ।
ਠੀਕ ਹੈ ਜੀ।
ਹਰਜਿੰਦਰ ਸਿੰਘ ਜੀ, ਆਪਣਾ ਪੂਰਾ ਨਾਮ ਦੱਸਿਆ ਜੇ ਇਹਨਾਂ ਨੂੰ।
ਮੇਰਾ ਨਾਮ Harjinder Singh.
My name is Harjinder Singh.
Okay, thank you, sir. You have been arrested on two separate warrants, sir.
ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਨਾ ਅਸੀਂ ਦੋ ਵਾਰੀ ਤੁਹਾਨੂੰ ਫੜਿਆ ਹੈਗਾ, ਦੋ ਵੱਖਰੇ ਵੱਖਰੇ ਵਾਰੰਟਾਂ ਦੇ ਤਹਿਤ।
The first arrest warrant is for three counts of vehicular homicide.
ਪਹਿਲਾ ਜਿਹੜਾ